ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਬਲੌਗ ਦੇ ਵਿੱਚ। ਅੱਜ ਅਸੀਂ ਆਯੁਰਵੈਦਿਕ ਡਾਕਟਰ ਬਣੇ ਹੋਏ ਆ।
ਹੈ ਕਿਆ ਇਹ?
ਅੱਜ ਅਸੀਂ ਬਣਾ ਰਹੇ ਆ ਮੋਇਸਚਰਾਈਜ਼ਰ ਕਰੀਮ, ਜਿਹਦੇ ਕਿ ਬਹੁਤ ਜ਼ਿਆਦਾ ਫਾਇਦੇ ਆ। ਜਾਣ ਕੇ ਤੁਸੀਂ ਵੀ ਇਹ ਜਿਹੜਾ ਹੈਰਾਨ ਰਹਿ ਜਾਣਾ ਹੈ। ਇਸ ਤਰ੍ਹਾਂ ਇਹ ਆਪਣਾ ਬਣਾ ਲੈਣੀ ਆ ਇਹ, ਹੈ ਨਾ। ਇਹਦੇ ਵਿੱਚ ਆਪਾਂ ਬਾਰ-ਬਾਰ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਈ ਜਾਣਾ ਹੈ ਤੇ ਇਹਨੂੰ ਇਦਾਂ ਘੁਮਾਈ ਜਾਣਾ ਹੈ। ਘੁਮਾ ਘੁਮਾ ਕੇ, ਘੁਮਾ ਘੁਮਾ ਕੇ ਆਪ ਬੋਲੇ ਹੋ ਜਾਣਾ ਹੈ, ਠੀਕ ਹੈ। ਫੇਰ ਜਾ ਕੇ ਕਿਤੇ ਕਰੀਮ ਬਣੂਗੀ ਇਹ। ਇਹ ਥੋੜ੍ਹੀ ਬਹੁਤੀ ਵਾਰ ਨਹੀਂ ਘੁਮਾਉਣਾ ਹੈਗਾ, 100 ਵਾਰੀ ਘੁਮਾਉਣਾ ਹੈ। ਇੱਕ ਵਾਰ 'ਚ ਤੁਸੀਂ 100 ਵਾਰੀ ਘੁਮਾ ਕੇ ਧੋ ਕੇ ਆਹ ਪਾਣੀ ਇਹਦੇ 'ਚ ਕੱਢ ਦੇਵਾਂਗੇ ਆਪਾਂ। ਇਹਦੇ ਵਿੱਚ ਪਾਣੀ ਪਾਇਆ ਹੋਇਆ ਇਸ ਤਰ੍ਹਾਂ ਨਾ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾ ਲੈਣਾ ਤੁਸੀਂ, ਫੇਰ ਇਹਨੂੰ ਘੁਮਾਈ ਜਾਣਾ ਹੈ। ਤੇ ਜਿਹੜਾ ਪਾਣੀ ਐਕਸਟਰਾ ਹੋਊਗਾ ਤੁਸੀਂ ਇਹਦੇ 'ਚ ਕੌਲੇ 'ਚ ਕੱਢ ਦੇਣਾ ਹੈ ਤੇ 100 ਵਾਰੀ ਧੋਣਾ ਹੈ।
ਬਸ।
100 ਤੇ 100 ਕਿੰਨਾ, 10,000 ਵਾਰ ਹੋ ਜਾਊਗਾ, ਠੀਕ ਹੈ। ਆਹ ਪਾਣੀ ਹੈ ਜਿਹੜਾ, ਠੀਕ ਹੈ, ਇਹਦੇ 'ਚ ਕੱਢ ਦੇਣਾ।
ਵਲੌਗਿੰਗ ਨਹੀਂ ਹੈਗਾ ਇਹ।
ਬਲੌਗਿੰਗ ਆਯੁਰਵੈਦਿਕ ਆ, ਇਹਦੇ 'ਚ ਚਲਿਆ ਜਾਊਗਾ ਪਾਣੀ ਇਹ, ਠੀਕ ਹੈ।
ਹੈ, ਮੈਂ ਪੀ ਸਕਦਾ।
ਫੇਰ ਤੁਸੀਂ ਇਹਨੇ ਨਾ, ਮੇਰੇ ਕੋਲ ਆਹ ਗਾਂ ਦਾ ਘੀ ਆ, ਤੁਸੀਂ ਕਿਸੇ ਵੀ ਘੀ ਤੋਂ ਬਣਾ ਸਕਦੇ ਹੋ, ਜਿਵੇਂ ਕਿ ਮੱਝ ਦਾ ਜਾਂ ਫਿਰ ਗਾਂ ਦਾ।
ਬੱਕਰੀ ਦਾ।
ਇਹਨੇ ਬਿਲਕੁਲ ਪਿਓਰ ਵਾਈਟ ਹੋ ਜਾਣਾ ਇਦਾਂ, ਜਦੋਂ ਤੁਸੀਂ ਮਤਲਬ ਕਰੀ ਜਾਣਾ ਕਰੀ ਜਾਣਾ, ਕਰੀਮ ਦੇ ਉਹ 'ਚ ਟੈਕਸਚਰ 'ਚ ਆ ਜਾਊਗਾ ਬਿਲਕੁਲ। ਪਹਿਲਾਂ ਘਿਓ ਸੀਗਾ ਨਾ, ਤੁਸੀਂ ਇਹਦੇ ਵਿੱਚ ਪਾਣੀ ਪਾ ਕੇ ਜਿਉਂ ਜਿਉਂ ਘੁਮਾਈ ਜਾਓਗੇ ਨਾ, ਇਹਨੇ ਬਿਲਕੁਲ ਉਹ ਹੋ ਜਾਣਾ ਹੈ।
ਗਾਇਸ,
ਮੇਰੇ ਕੋਲ ਸਟੀਲ ਦੀ ਕੌਲੀ ਆ, ਵੈਸੇ ਤਾਂਬੇ ਦੇ ਬਰਤਨ ਨਾਲ ਕਰਦੇ ਹੁੰਦੇ ਨੇ, ਪਿੱਤਲ ਦੀ ਪਰਾਤ, ਜਿਵੇਂ ਪਿੱਤਲ ਦੇ ਬਰਤਨ ਦੇ ਵਿੱਚ ਰੱਖ ਕੇ ਤਾਂਬੇ ਦਾ ਬਰਤਨ ਉੱਪਰ ਤੁਸੀਂ ਘੁਮਾਈ ਜਾਣਾ ਹੈ। ਮੇਰੇ ਕੋਲ ਨਹੀਂ ਸੀਗਾ, ਹੈਗਾ ਤਾਂ ਸੀਗਾ ਮਤਲਬ ਵੀ ਉਹ ਖੋ ਗਿਆ, ਗੁੰਮ ਗਿਆ, ਮੁੜ ਕੇ ਉਹ ਗਰਕ ਹੋ ਗਿਆ, ਉਹ ਮਿਲਿਆ ਨਹੀਂ ਹੈ ਮੁੜ ਕੇ।
ਵਿਚਾਰਾ। ਟੈਕਸਚਰ ਵੀ ਦਿਖਾਣਾ ਹੈ।
ਤੇਰੇ ਤੋਂ ਕਿਵੇਂ ਹੋ ਜਾਊਗਾ, ਤੂੰ ਤਾਂ ਖਰਾਬ ਕਰ ਦੇਗਾ। ਸਟੈਂਡ ਲਾਈਟਾਂ ਲਾਈ ਬੈਠੇ ਆ ਇੱਧਰ, ਹਰ ਕੋਈ ਕਾਰੀਗਰ ਬਣ ਰਿਹਾ, ਬਣਾ ਰਿਹਾ ਪ੍ਰੋਪਰ।
ਡਿਜ਼ਾਈਨ ਜ਼ਿਆਦਾ ਵਧੀਆ ਬਣਾਉਂਗਾ। ਆ ਦੇਖੋ,
ਕੱਲੇ ਕੱਲੇ ਘਰ ਦੇ ਜੀ ਨੂੰ ਲਾ ਲਓ, ਕਿਉਂਕਿ 100 ਵਾਰੀ ਧੋਣਾ ਹੈ। ਨਾ ਹੱਥ ਨਾ ਲਾਈ ਵਿੱਚ ਚ ਉਹ ਹੋ ਜਾਣਗੇ ਤੇਰੇ। ਕੀ ਪੁੱਠੇ ਕੰਮ ਕਰ ਰਿਹਾ?
ਮਜ਼ਾ ਆ ਰਿਹਾ, ਟੈਕਸਚਰ ਆ ਗਿਆ।
ਇੱਧਰ ਦੇਖੀ, ਅੱਜ ਵੇ ਬੱਚਾ ਵੱਡਾ ਲੱਗ ਰਿਹਾ, ਦੇਖੋ।
ਖੂਫੀਆ।
ਬੱਚਾ ਵੱਡਾ ਤਾਂ ਲੱਗ ਰਿਹਾ ਹੈ
ਬੱਚੇ ਦੀ ਐਡੀ ਬੜੀ ਹੁੱਡੀ ਪਾ ਰੱਖੀ ਆ,
ਕਿਉਂਕਿ ਆਇਆ ਗਰਮ ਗਰਮ ਕੱਪੜੇ ਪਾਏ ਹੋਏ ਨੇ ਸਰਦੀਆਂ ਵਾਲੇ। ਬੱਚੇ ਸ਼ਰਾਰਤਾਂ ਨਾ ਕਰੋ,
ਟੈਕਸਚਰ ਸ਼ਰਾਰਤ ਦੀ ਕਰ ਰਿਹਾ
ਇਹ ਕਰੀਮ ਤੁਹਾਡੇ ਵਾਸਤੇ ਹੀ ਬਣ ਰਹੀ ਆ, ਤੁਸੀਂ ਉਹ ਲਾਣੀ ਆ।
ਹੈ। ਮੈਂ ਹੁਣ ਕੋਈ ਨਹੀਂ ਲਾਉਂਦਾ।
ਕਿਉਂ ਨਹੀਂ ਲਾਉਂਦਾ?
ਜੇ ਹੁਣ ਤੁਸੀਂ ਬਣਾਈ ਹੈ, ਤੁਸੀਂ ਲਾਓ।
ਮੈਂ ਤਾਂ ਲਾਉਂਗੀ, ਮੈਂ ਤਾਂ ਪਹਿਲਾਂ ਵੀ ਬਣਾ ਕੇ ਲਾ ਲਈ।
ਓ ਮਮਾ, ਪਾਣੀ ਬੂੰਦ।
ਕਰੀਮ ਲਾ ਕੇ ਗੋਰੇ ਹੋ ਜਾਣਾ ਹੈ ਕਿ ਨਹੀਂ?
ਹਾਂ।
ਕੱਪੜਿਆਂ ਨੂੰ ਲਾਏਗਾ ਉਹੀ ਹੱਥ, ਮੈਨੂੰ ਕਰਨ ਦੇ।
ਕੀ ਹੈ? ਨਹੀਂ, ਧੋ ਲੂ, ਇੰਨਾ ਤਾਂ ਹੈ ਮੈਂ। ਤੁਹਾਨੂੰ ਪਤਾ ਨਹੀਂ ਮੈਂ ਕਿੰਨੀ ਵਾਰ ਦਿਨ ਚ ਹੱਥ ਧੋਣਾ।
ਪਤਾ ਹੀ ਆ ਮੈਨੂੰ, ਸਾਰਾ ਦਿਨ ਹੱਥ ਹੀ ਧੋਈ ਜਾਂਦਾ।
ਐ ਤਾਂ ਨਾ ਕਹੋ।
ਉਹ ਫਿਰ ਧੋਣਾ ਹੀ ਆਉਂਦਾ। ਮਾੜੀ ਗੱਲ ਆ ਹੱਥ ਧੋਣੇ, ਚੰਗੀ ਗੱਲ ਆ।
ਬਸ ਫਿਰ ਐ ਨਾ ਕਹੋ। ਤੇ ਗਾਇਸ, ਕੈਮਰੇ 'ਚ ਜੋ ਤੁਸੀਂ ਦੇਖ ਰਹੇ ਹੋ, ਕੈਮਰੇ ਤੋਂ ਬਾਅਦ 'ਚ ਇਹ ਜਿਹਾ ਕੁਝ ਹੁੰਦਾ ਹੈ। ਬਹੁਤ ਯੂਟਿਊਬਰ ਐਂ ਕਰਦੇ ਨੇ।
ਠੀਕ ਹੈ।
ਗਾਇਸ, ਤੁਹਾਡਾ ਫੇਵਰੇਟ ਯੂਟਿਊਬਰ ਕਮੈਂਟ ਕਰੋ। ਅਗਰ ਕਿਸੇ ਹੋਰ ਦਾ ਨਾਮ ਕਮੈਂਟ ਕਰਕੇ ਦੇਖਿਓ।
ਹਰਮਨਜੋਤ ਆ ਸਾਡਾ ਫੇਵਰੇਟ ਯੂਟਿਊਬਰ।
ਮੈਂ ਚੈਨਲ ਤਾਂ ਮੰਮਾ ਦਾ ਹੈ, ਪਰ ਪੈਸੇ ਮੇਰੇ ਦੇ।
ਚੈਨਲ ਮੰਮਾ ਦਾ, ਪੈਸੇ ਦੇ ਰਹੇ ਆ।
ਮੈਨੂੰ ਇੱਕ ਹੀ ਚੀਜ਼ ਤੋਂ ਮੈਨੂੰ ਇੱਕ ਹੀ ਚੀਜ਼ ਪਸੰਦ, ਮੈਨੂੰ ਇੱਕ ਚੀਜ਼ ਤੋਂ ਪਿਆਰ ਆ, ਸੌਰੀ, ਤਿੰਨ ਚੀਜ਼ਾਂ ਤੋਂ ਪਿਆਰ ਆ, ਇੱਕ ਮੰਮੀ, ਇੱਕ ਡੈਡੀ ਅਤੇ ਇੱਕ ਪੈਸਾ।
ਆ ਗਏ, ਨਾ ਇਨਸਾਫੀ ਹੋਈ। ਠੀਕ ਹੈ, ਓਕੇ।
ਠੀਕ ਹੈ। ਤੇ ਗਾਇਸ, ਅਗਰ ਕੋਈ ਗੇਮ ਗੂਮ ਰੋਬਲੌਕਸ ਖੇਲਦਾ ਹੋਵੇ ਤਾਂ ਦੱਸੋ ਯਾਰ ਆਈਡੀ, ਮੈਂ ਵੀ ਖੇਡਦਾ।
ਹਾਂ, ਹੋਰ ਕੁਛ?
ਮੈਂ ਆਈਡੀ ਦੱਸਦਾ ਗਾਇਸ ਤੁਹਾਨੂੰ ਰੋਬਲੌਕਸ ਦੀ ਆਪਣੀ। ਆਈਡੀ ਹੈਗੀ ਆ HK Pro 931, ਕਾਲੀ ਬੁੱਥੀ ਦੀ ਸ਼ਕਲ, ਲਾਲ ਟੋਪੀ।
ਕਿ ਕਿਸੇ ਨੇ ਨਹੀਂ ਹੈ। ਐਸੀ ਕਿਹੜੀ ਲਾ ਰੱਖੀ ਉਹਦੇ?
ਬਹੁਤ ਘੈਂਟ ਕਰੈਕਟਰ ਬਣਾਇਆ ਉਹਨੇ ਬਿਨਾਂ ਪੈਸੇ ਖਰਚ ਕਰੇ।
ਫਰੀ ਹੈ। ਇਹ ਕਰੀਮ ਬਣ ਰਹੇ ਆ, ਕੱਪੜਿਆਂ ਨੂੰ ਲਾ ਰਹੇ ਆ ਬੱਚੇ।
ਜਾਓ, ਇਹਦੇ ਪੈਸੇ ਆਣਗੇ ਨਾ ਗਾਇਸ ਚੈਨਲ ਤੇ। ਹੈਂ?
ਹਾਂ।
ਕੱਪੜਿਆਂ ਨੂੰ ਲੱਗੀ?
ਹਾਂ, ਉੱਪਰ ਕਰ ਇਹਨੂੰ।
ਨਹੀਂ ਨਹੀਂ, ਆ ਦੇਖੋ।
ਨਾ, ਮੇਰਾ ਵਾਧਾ ਪਤਾ ਨਹੀਂ, ਮੈਂ ਤਾਂ ਆਪ ਹੀ ਕਰ ਲੂੰ ਕੰਮ। ਚੱਲ ਘੁਮਾ ਇਹਨੂੰ, ਬਣਾ। 100 ਸਾਲ ਲੱਗਣਗੇ ਇਹਨੂੰ ਬਣਾਉਣ ਨੂੰ ਕਰੀਮ। 100 ਸਾਲ ਆ।
ਐ ਕਿ ਮੈਂ 100 ਸਾਲ ਲੱਗਣੇ? ਸਪੀਡ ਤੇ ਦੇਖੋ।
ਖੜ ਜਾ।
ਆਹ ਵਾਲੀ ਬਾਂਹ ਵੀ ਉੱਤੇ ਕਰ ਦੋ।
ਮੇਰੇ ਹੱਥ ਵੀ ਥੱਲੇ ਨੇਗੇ, ਆਪੇ ਕਰ ਲਾ।
ਤੁਹਾਡੇ।
ਇਹਦਾ ਹਰਮਨ ਦਾ ਘੰਟੇ ਦਾ ਕੰਮ ਮਿੰਟਾਂ 'ਚ ਕਰ ਦੇਣਾ ਹੈ। ਜੇ ਕਿਸੇ ਨੇ ਕਰੀਮ ਬਣਵਾਉਣੀ ਆ, ਆਰਡਰ ਕਰਨਾ ਹੈ, ਸਾਨੂੰ ਆਰਡਰ ਕਰ ਸਕਦਾ ਹੈ। ਸਾਨੂੰ ਡੀਐਮ ਕਰ ਲਿਓ ਇੰਸਟਾ ਤੇ, ਚਾਹੇ ਸਾਨੂੰ YouTube ਤੇ ਮੈਸੇਜ ਕਮੈਂਟ ਕਰ ਦਿਓ, ਫੇਸਬੁੱਕ ਤੇ।
ਹਾਂ, ਕੰਮ ਤਾਂ ਆਸਾਨ ਹੈ।
ਰੂਪ ਖਰੋੜ ਆਈਡੀ ਸੇਮ ਆ, ਤੇ ਬਲੌਗ ਸਾਡਾ ਆਂਦਾ Roop Tweets ਤੇ, ਤੁਸੀਂ ਜਾ ਕੇ ਦੇਖ ਸਕਦੇ ਹੋ।
ਗਾਇਸ, ਵੈਸੇ ਇੱਕ ਗੱਲ ਦੱਸੋ, ਹੁਣ ਤੁਸੀਂ ਭਰੋਗੇ ਨਾ ਗੇਮ ਮੇਰੀ ਆਈਡੀ ਦੇਖਣ ਨੂੰ?
ਹਾਂ, ਨਹੀਂ ਭਰਦਾ, ਕੋਈ ਨਹੀਂ ਭਰਦਾ।
ਗਾਇਸ, ਦਿਖਾਓ ਮਮਾ ਤਾਕਤ ਆਪਣੀ, ਕਰੋ ਡਾਊਨਲੋਡ ਅਤੇ ਕਮੈਂਟ ਕਰਿਓ, ਕਮੈਂਟ ਵੀ ਕਰਿਓ ਵੀ ਮੈंने ਗੇਮ ਭਰ ਲਈ ਜਾਂ ਫਿਰ ਮੈਂ ਖੇਲ ਲਾਂ।
ਹਾਂ ਹਾਂ, ਜਿਹਨੂੰ ਨਹੀਂ ਮੇਰੇ ਵਰਗੇ ਨੂੰ ਆਉਂਦੀ ਹੈਗੀ। ਠੀਕ। ਠੀਕ, ਚੱਲ।
ਚਲੋ, ਕਮੈਂਟ ਕਰਨਾ ਕੁਝ ਨਹੀਂ ਹੋਣਾ, ਖੇਲਣਾ ਵੀ ਪੈਣਾ।
ਅਸੀਂ ਅੱਜ ਕੋਟੀਆਂ ਦੀ ਸ਼ੋਅ ਆਫ ਕਰਿਆ।
ਪਾਣੀ ਆ ਗਿਆ ਇੱਥੇ।
ਉੱਥੇ ਹੀ ਪਈਆਂ ਰਹਿਣ, ਚੱਕਣੀਆਂ ਨੇ। ਹਾਂ, ਪਾਣੀ ਉਹ ਆ ਨਾ ਧੋਣਾ, ਧੋਣਾ ਉਹਦੇ ਚ ਧੋ ਕੇ ਫਿਰ ਪਾਇਆ ਜਾਊਗਾ।
ਬੂੰਦ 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 ਪਾਣੀ ਸੇ ਗਲਾਸ ਭਰਤਾ ਹੈ। मम्मा, बूंद बूंद पानी से वो डोंगा भरता है।
ਹੂੰ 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 ਹੂੰ। ਫਿਰ ਇਹ ਕਰੀਮ ਬਣੇਗੀ, 80 ਵਾਲੀ ਕਰੀਮ ਬਣ ਜਾਏਗੀ ਫਿਰ हम गोरे हो जाएंगे।
हम्म।
ਥੱਕ ਗਿਆ ਲੈ ਮੇਰੀ ਵਾਰੀ।
ਪਤਲੀ ਕਮਰ।